ਤਰਕਸ਼ੀਲਾਂ ਵੱਲੋਂ ਨਾਟਕ ਛਿਪਣ ਤੋਂ ਪਹਿਲਾਂ ਦੀ ਸਫਲ ਪੇਸ਼ਕਾਰੀ। ਕੈਲਗਰੀ ਦੀ ਤਰਕਸ਼ੀਲ ਸੁਸਾਇਟੀ ਵੱਲੋਂ ਪਲੇਠਾ ਉੱਦਮ ਕਰਦਿਆਂ ਨਾਟਕ ਛਿਪਣ ਤੋਂ ਪਹਿਲਾਂ ਕਰਵਾਇਆ ਗਿਆ। ਦਵਿੰਦਰ ਦਮਨ ਦਾ ਲਿਖਿਆ ਤੇ ਸੁਰਿੰਦਰ ਸ਼ਰਮਾ ਵੱਲੋਂ ਨਿਰਦੇਸ਼ਿਤ ਕੀਤਾ ਗਿਆ ਇਹ ਨਾਟਕ ਸ਼ਹੀਦ ਭਗਤ ਸਿੰਘ ਦੇ ਜੀਵਨ ਫਲਸਫੇ ਉੱਪਰ ਆਧਾਰਿਤ ਸੀ। ਖਾਸ ਕਰਕੇ ਇਸ ਨਾਟਕ ਵਿੱਚ ਭਗਤ ਸਿੰਘ ਦੇ ਅੰਤਲੇ ਸਮੇਂ ਦੀ ਬਾਤ ਪਾਈ ਗਈ ਸੀ ਕਿ ਕਿਵੇਂ ਉਹ ਆਖਰੀ ਵੇਲੇ ਤੱਕ ਵੀ ਮੌਤ ਨੂੰ ਮੂਹਰੇ ਦੇਖ ਕੇ ਥਿੜਕਿਆ ਨਹੀਂ, ਕੋਈ ਰਹਿਮ ਦੀ ਅਪੀਲ ਨਹੀਂ ਕੀਤੀ। ਆਪਣੀ ਮਾਂ ਨੂੰ ਇਹ ਕਹਿ ਕੇ ਹੌਸਲਾ ਦਿੰਦਾ ਹੈ ਕਿ ਉਸ ਮਾਂ ਵੱਲ ਦੇਖ ਜਿਸ ਨੇ ਆਪਣੇ ਚਾਰੇ ਪੁੱਤ ਦੇਸ਼ ਕੌਮ ਲਈ ਵਾਰੇ ਹਨ, ਤੇ ਕਦੇ ਇਹ ਨਸੀਹਤ ਕਰਦਾ ਹੈ ਕਿ ਮਾਂ, ਫਾਂਸੀ ਤੋਂ ਬਾਅਦ ਮੇਰੀ ਲਾਸ਼ ਲੈਣ ਤੂੰ ਨਾ ਆਈਂ, ਲੋਕ ਕਹਿਣਗੇ ਭਗਤ ਸਿੰਘ ਦੀ ਮਾਂ ਰੋ ਰਹੀ ਹੈ। ਇਹ ਤਾਂ ਸੀ ਜਜ਼ਬਾਤੀ ਗੱਲਾਂ, ਪਰ ਉਹ ਆਪਣੇ ਬੈਰਕ ਦੇ ਸਫਾਈ ਸੇਵਕ ਜਾਂ ਭੰਗੀ ਨਾਲ ਜਿਹੜਾ ਸੰਵਾਦ ਅਕਸਰ ਰਚਾਉਂਦਾ ਰਹਿੰਦਾ ਹੈ, ਉਸ ਤੋਂ ਪਤਾ ਲੱਗਦਾ ਕਿ ਭਗਤ ਸਿੰਘ ਦੇ ਸੁਪਨਿਆਂ ਦਾ ਭਾਰਤ ਕਿਹੋ ਜਿਹਾ ਹੋਣਾ ਚਾਹੀਦਾ ਸੀ। ਭਗਤ ਸਿੰਘ ਦੇ ਮੁਤਾਬਕ ਦੇਸ਼ ਦਾ ਰਾਜਨੀਤਿਕ ਢਾਂਚਾ ਅਜਿਹਾ ਹੋਵੇ ਜਿਸ ਵਿੱਚ ਬੰਦੇ ਹੱਥੋਂ ਬੰਦੇ ਦੀ ਲੁੱਟ ਨਾ ਹੋਵੇ, ਸਮਾਜਿਕ ਢਾਂਚਾ ਅਜਿਹਾ ਹੋਵੇ ਜਿਸ ਵਿੱਚ ਸਾਰੇ ਬਰਾਬਰ ਹੋਣ, ਕੋਈ ਉੱਚਾ ਨੀਵਾਂ ਨਾ ਹੋਵੇ, ਧਰਮ ਦੇ ਨਾਂ 'ਤੇ ਕੋਈ ਉਨਮਾਦ ਜਾਂ ਫਸਾਦ ਨਾ ਹੋਵੇ, ਬਲਕਿ ਮਨੁੱਖਤਾ ਹੀ ਸੱਚਾ ਧਰਮ ਹੋਵੇ। ਇਸੇ ਨਾਟਕ ਵਿੱਚ ਜਦੋਂ ਉਹ ਖਾਨ ਸਾਹਿਬ, ਜੇਲਰ ਜਾਂ ਹੋਰ ਅਧਿਕਾਰੀਆਂ ਨਾਲ ਗੱਲਾਂ ਕਰਦਾ ਜਾਂ ਪੜ੍ਹਨ ਲਈ ਕਿਤਾਬਾਂ ਮੰਗਵਾਉਂਦਾ ਰਹਿੰਦਾ, ਉਦੋਂ ਵੀ ਸਾਨੂੰ ਭਗਤ ਸਿੰਘ ਦੇ ਜੀਵਨ ਫਲਸਫੇ ਦੇ ਨੇੜਿਓਂ ਦਰਸ਼ਨ ਹੁੰਦੇ ਨੇ। ਨਾਟਕ ਦਾ ਆਖਰੀ ਦ੍ਰਿਸ਼ ਸਭ ਨੂੰ ਬੇਹੱਦ ਭਾਵੁਕ ਕਰ ਗਿਆ, ਜਦੋਂ ਭਗਤ ਸਿੰਘ ਜੇਲ੍ਹ ਦੇ ਭੰਗੀ ਨੂੰ ਆਖਰੀ ਖੁਆਹਿਸ਼ ਦੱਸਦਿਆਂ ਕਹਿੰਦਾ ਕਿ ਬੇਬੇ, ਮਰਨ ਤੋਂ ਪਹਿਲਾਂ ਤੇਰੇ ਹੱਥਾਂ ਦੀ ਰੋਟੀ ਖਾਣ ਨੂੰ ਜੀਅ ਕਰਦਾ ਹੈ। ਭੰਗੀ ਨੂੰ ਉਹ ਅਕਸਰ ਬੇਬੇ ਇਸ ਕਰਕੇ ਕਹਿੰਦਾ ਕਿਉਂਕਿ ਨਿੱਕੇ ਹੁੰਦਿਆਂ ਜਾਂ ਤਾਂ ਭਗਤ ਸਿੰਘ ਦੀ ਮਾਂ ਨੇ ਉਸ ਦਾ ਗੰਦ ਚੁੱਕਿਆ ਹੁੰਦਾ ਤੇ ਜਾਂ ਫਿਰ ਇਸ ਭੰਗੀ ਨੇ। ਖੈਰ, ਉਹ ਭੰਗੀ ਬੋਘਾ ਸਵੇਰ ਨੂੰ ਰੋਟੀਆਂ ਲੈ ਕੇ ਆਉਂਦਾ ਹੈ, ਪਰ ਭਗਤ ਸਿੰਘ ਨੂੰ ਬਾਰਾਂ ਘੰਟੇ ਪਹਿਲਾਂ ਹੀ, ਭਾਵ ਰਾਤ ਨੂੰ ਹੀ ਫਾਹੇ ਦਾ ਲਾ ਦਿੱਤਾ ਗਿਆ, ਰਾਤ ਨੂੰ ਹੀ ਫਾਂਸੀ ਦੇ ਦਿੱਤੀ ਜਾਂਦੀ ਹੈ। ਤੇ ਭੰਗੀ ਭਗਤ ਸਿੰਘ ਨੂੰ ਉੱਥੇ ਨਾ ਵੇਖ ਕੇ ਫੁੱਟ-ਫੁੱਟ ਕੇ ਰੋਂਦਾ ਤੇ ਨਾਲ ਹੀ ਨਾਟਕ ਵੇਖ ਰਹੇ ਸਾਰੇ ਹਾਲ ਨੂੰ ਰਵਾਉਂਦਾ ਜਾਂਦਾ। ਕਿਉਂ? ਕਿਉਂਕਿ ਉਸ ਵੇਲੇ ਤੱਕ ਹਾਲ ਵਿੱਚ ਬੈਠੇ ਇਹ ਸਰੋਤੇ ਸਰੋਤੇ ਨਹੀਂ ਸੀ ਰਹਿ ਗਏ, ਬਲਕਿ ਭਗਤ ਸਿੰਘ ਦੀਆਂ ਬਾਤਾਂ ਸੁਣ-ਸੁਣ ਕੇ ਉਸ ਦੇ ਸੰਗੀ ਸਾਥੀ ਬਣ ਗਏ ਸਨ ਤੇ ਸਭ ਨੂੰ ਲੱਗਦਾ ਸੀ ਕਿ ਫਾਂਸੀ ਭਗਤ ਸਿੰਘ ਨੂੰ ਨਹੀਂ ਦਿੱਤੀ ਗਈ, ਬਲਕਿ ਭਗਤ ਸਿੰਘ ਦੇ ਉਜਲੇ ਭਵਿੱਖ ਨੂੰ ਹੀ, ਬਲਕਿ ਭਾਰਤ ਦੇ ਉਜਲੇ ਭਵਿੱਖ ਨੂੰ ਹੀ ਫਾਹੇ ਲਾ ਦਿੱਤਾ ਗਿਆ। ਲਓ, ਇਹ ਦ੍ਰਿਸ਼ ਦੇਖ ਹੀ ਲਓ।
ਤੇ ਕਦੋਂ ਨਿਭਾਈ, ਕੇਹੀ ਤੇਰੀ ਯਾਰੀ ਮਿੱਤਰਾ ਓਏ ਮਾਰ ਸੁੱਟਿਆ, ਕੇਹੀ ਤੇਰੀ ਯਾਰੀ ਮਿੱਤਰਾ ਮਾਰ ਸੁੱਟਿਆ।
ਉਹ ਕਹਾਣੀ ਉਹਦੇ ਤੇ ਹੀ ਆ ਨਾ, ਉਹਦੇ ਉਹਦੀ ਲੋੜ ਨਹੀਂ ਸੀ ਨਾ ਉਹਦੀ।
ਇਨਕਲਾਬ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਸਤਾ ਚੁੰਮਿਆ ਭਗਤ ਸਿੰਘ ਭਗਤ ਸਿੰਘ ਸੂਰੇ, ਜਿੱਦ ਕੌਮ ਲੇਖੇ ਨਾ ਗਿਆ ਪੂਰੀ ਪਾ ਗਿਆ, ਜਿੱਦ ਕੌਮ ਲੇਖੇ ਨਾ ਗਿਆ ਪੂਰੀ ਪਾ ਗਿਆ, ਪੂਰੀ ਪਾ ਗਿਆ, ਪੂਰੀ ਪਾ ਗਿਆ।
ਕੇਵਲ ਨਾਟਕ ਹੀ ਇਨਕਲਾਬੀ ਨਹੀਂ ਸੀ, ਮੰਚ ਦੇ ਮੂਹਰੇ ਸਜੇ ਭਗਤ ਤੇ ਸਰਾਭੇ ਦੇ ਪੋਸਟਰਾਂ, ਬੈਨਰਾਂ ਨੇ ਸਮੁੱਚੇ ਪੰਡਾਲ ਨੂੰ ਹੀ ਇਨਕਲਾਬੀ ਦਿੱਖ ਪ੍ਰਦਾਨ ਕੀਤੀ ਹੋਈ ਸੀ। ਉਂਝ ਵੀ ਇਹ ਨਾਟਕ ਮੇਲਾ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਅਤੇ ਉੱਘੇ ਤਰਕਸ਼ੀਲ ਬਲਦੇਵ ਸੇਖੋਂ ਦੀ ਯਾਦ ਨੂੰ ਸਮਰਪਿਤ ਸੀ। ਨਾਟਕ ਮੇਲੇ ਦੀ ਕਾਮਯਾਬੀ ਵਿੱਚ ਪਰਦੇ ਦੇ ਪਿੱਛੇ ਦਰਸ਼ਨ ਔਜਲਾ ਤੇ ਉਹਨਾਂ ਦੀ ਸਮੁੱਚੀ ਟੀਮ ਦੀ ਘਾਲਣਾ ਸੀ ਤੇ ਮੂਹਰੇ ਸੰਚਾਲਨ ਦੀ ਜ਼ਿੰਮੇਵਾਰੀ ਬੀਰਬਲ ਭਦੌੜ ਦੀ ਸੀ।
ਨਾਟਕ ਤੋਂ ਇਲਾਵਾ ਖਿੱਚ ਦਾ ਕੇਂਦਰ ਤਰਕਸ਼ੀਲਾ ਵੱਲੋਂ ਪੇਸ਼ ਕੀਤਾ ਗਿਆ ਜਾਦੂ ਦਾ ਸ਼ੋਅ ਰਿਹਾ। ਇਸ ਜਾਦੂ ਦੇ ਸ਼ੋਅ ਦਾ ਮਕਸਦ ਸਮਾਜ ਵਿੱਚ ਫੈਲੇ ਵਹਿਮ ਭਰਮ ਤੇ ਹੋਰ ਕੁਰੀਤੀਆਂ ਨੂੰ ਦੂਰ ਕਰਨਾ ਹੈ, ਜਿਨ੍ਹਾਂ ਦੇ ਸਹਾਰੇ ਅਖੌਤੀ ਬਾਬੇ ਲੋਕਾਂ ਦੀ ਲੁੱਟ ਕਰਦੇ ਨੇ। ਜਾਦੂ ਦਾ ਸ਼ੋਅ ਕਰਨ ਵਾਲੇ ਇਹਨਾਂ ਸਾਥੀਆਂ ਨੇ ਨਾਲੇ ਤਾਂ ਹੱਥ ਦੀ ਸਫਾਈ ਦੇ ਕਰਤੱਵ ਦਿਖਾਏ ਤੇ ਨਾਲੇ ਗੱਲੀਂ ਬਾਤੀਂ ਹਸਾ ਹਸਾ ਕੇ ਦਰਸ਼ਕਾਂ ਦੇ ਢਿੱਡੀਂ ਪੀੜਾਂ ਪਾ ਦਿੱਤੀਆਂ। ਹੁਣ ਜੇ ਮੈਂ ਸਮਾਰੋਹ ਦੇ ਹੋਰ ਭਾਗੀਦਾਰਾਂ ਦੀ ਬਾਤ ਪਾਵਾਂ ਤਾਂ ਵਕੀਲ ਦਾ ਰੋਲ ਕਰਨ ਵਾਲੇ ਦੀਪ ਬਰਾੜ ਦੀ ਟੀਮ ਨੇ ਗਰਜਵੀਂ ਆਵਾਜ਼ ਵਿੱਚ ਕਵੀਸ਼ਰੀ ਪੇਸ਼ ਕੀਤੀ। ਪਰਮਜੀਤ ਭੰਗੂ ਨੇ ਆਪਣੀ ਇਨਕਲਾਬੀ ਕਵਿਤਾ ਨਾਲ ਹਾਜ਼ਰੀ ਲਵਾਈ। ਨੀਟੇ ਦੀ ਸੁਰਤਾਲ ਨੂੰ ਵੀ ਸਭ ਨੇ ਸਰਾਹਿਆ। ਬਲਦੇਵ ਸਿੰਘ ਹੋਰਾਂ ਸਮਾਰੋਹ ਕਰਾਉਣ ਦੇ ਮਕਸਦ ਸੰਬੰਧੀ ਕੁੰਜੀਵਤ ਭਾਸ਼ਣ ਦਿੱਤਾ। ਸਿਮਰਤਾ ਵੱਲੋਂ ਗਾਏ ਸੰਤ ਰਾਮ ਉਦਾਸੀ ਦੇ ਗੀਤਾਂ ਦੀ ਫਰਮਾਇਸ਼ ਬਾਰ-ਬਾਰ ਆਉਂਦੀ ਰਹੀ। ਚਲੋ ਫਿਰ ਵੀਡੀਓ ਦੀ ਸਮਾਪਤੀ ਇਸ ਨਾਲ ਹੀ ਕਰਦੇ ਹਾਂ।
ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣੇ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਵਾਲ ਤਰਸਦੇ ਕੰਘੀਆਂ ਨੂੰ। ਨੱਕ ਵਗਦੇ, ਅੱਖਾਂ ਚੁੰਮੀਆਂ ਤੇ ਦੰਦ ਕਰੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਹਾਏ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਹੋ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਉੱਠ ਕੇ ਪਿਆ ਉੱਠ ਵੇ, ਉੱਠਣ ਦਾ ਵੇਲਾ, ਚੜ੍ਹ ਲਹਿਰੀ ਦੀ ਫੁੱਟ ਵੇ, ਫੁੱਟਣ ਦਾ ਵੇਲਾ।
ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।